ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਪਿੰਡ ਨੀਲ ਕਲਾਂ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ 25 ਸਾਲਾ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮੌਤ ਉਸਦੇ ਦੋਸਤ ਦੇ ਘਰ ਹੋਈ ਹੈ। ਤਾਂ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦਾ ਲੜਕਾ ਜਿਹੜਾ ਹੈ ਚੰਗਾ ਭਲਾ ਗੁਰੂ ਘਰ ਸੇਵਾ ਕਰਨ ਗਿਆ, ਸਾਰਾ ਦਿਨ ਉਹਨੇ ਸੇਵਾ ਕੀਤੀ ਹੈ, ਤਾਂ ਸਵੇਰ ਜਦੋਂ ਹੁੰਦੀ ਹੈ ਤਾਂ ਉਸਦਾ ਦੋਸਤ ਉਸ ਨੂੰ ਆਪਣੇ ਘਰ ਲੈ ਜਾਂਦਾ ਹੈ, ਜਿੱਥੇ ਕਿ ਸਾਨੂੰ 12 ਵਜੇ ਦੇ ਕਰੀਬ ਫੋਨ ਆਉਂਦਾ ਹੈ, ਇਤਲਾਹ ਮਿਲਦੀ ਹੈ ਕਿ ਤੁਹਾਡੇ ਲੜਕੇ ਦੀ ਤਬੀਅਤ ਖਰਾਬ ਹੋ ਗਈ ਹੈ। ਤਾਂ ਜਦੋਂ ਅਸੀਂ ਪਹੁੰਚਦੇ ਹਾਂ ਤਾਂ ਦੇਖਿਆ ਜਾਂਦਾ ਹੈ ਕਿ ਸਾਡੇ ਲੜਕੇ ਦੇ ਨੱਕ ਦੇ ਵਿੱਚੋਂ ਖੂਨ ਆਉਂਦਾ ਹੈ, ਤਾਂ ਉਸ ਤੱਕ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਨੇ ਸ਼ੱਕ ਜਤਾਇਆ ਕਿ ਉਹਨਾਂ ਦੇ ਲੜਕੇ ਨੂੰ ਕਿਸੇ ਨੇ ਨਸ਼ੀਲਾ ਪਦਾਰਥ ਖਵਾਇਆ, ਜਿਸ ਕਾਰਨ ਉਸ ਦੀ ਜਿਹੜੀ ਹੈ ਮੌਤ ਹੋਈ ਹੈ। ਤਾਂ ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਸੀਂ ਪਰਿਵਾਰ ਦੇ ਬਿਆਨ ਲਏ ਨੇ ਤਾਂ ਬਿਆਨਾਂ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਚਲੋ ਜੀ, ਮੇਰਾ ਭਤੀਜਾ ਹੈ ਸੁਖਵਿੰਦਰ ਸਿੰਘ, ਤਕਰੀਬਨ ਕੱਲ ਸ਼ਾਮ ਨੂੰ ਤਕਰੀਬਨ 6:30 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ। ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ, ਸਾਰੀ ਰਾਤ ਉੱਥੇ ਰਿਹਾ। ਅਸੀਂ 10 ਕੁ ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ, ਤੁਸੀਂ ਫਿਕਰ ਨਾ ਕਰੋ, ਬਹੁਤ ਵਧੀਆ ਕੰਮ ਕਰਦੇ ਆ। ਕਰਦਾ ਰਿਹਾ। ਸਵੇਰੇ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6, 6:15 ਵਜੇ ਇੱਕ ਸਰਬਜੋਤ ਸਿੰਘ ਮੋਨੂ ਪੁੱਤਰ ਗੁਰਮੇਜ ਸਿੰਘ ਆ, ਉਹਨੇ ਇਹਦੇ ਕੰਨ 'ਚ ਫੂਕ ਮਾਰੀ ਵੀ ਆ ਚੱਲੀਏ। ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ। ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਵੀ ਇਹਨਾਂ ਟੀਕਾ ਲਾਇਆ, ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਇਹ ਕੁਦਰਤ ਜਾਣਦੀ ਆ। ਆਪਣੇ ਲਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ। ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ। ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ, ਇਹਦੇ ਘਰ ਵੀ ਗਏ, ਇਹਨੇ ਦੱਸਿਆ ਨਹੀਂ ਸਾਨੂੰ ਵੀ ਮੈਂ ਸਾਡੇ ਘਰ ਵਾ। ਉੱਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ। ਤਕਰੀਬਨ ਮੁੜ ਕੇ ਇਹਨੇ 12:30 ਵਜੇ ਇੱਕ ਮੁੰਡਾ ਰਵਿੰਦਰ ਹੈ, ਉਹਨੂੰ ਫੋਨ ਕੀਤਾ ਵੀ ਇਹ ਸੁੱਖਾ ਠੀਕ ਨਹੀਂਗਾ, ਇਹਨੂੰ ਆਣ ਕੇ ਤੇ ਵੇਖੋ। ਅਸੀਂ ਤਕਰੀਬਨ 12:30 ਵਜੇ ਜਦੋਂ ਇਹਨਾਂ 12:15 ਵਜੇ ਫੋਨ ਕੀਤਾ, 12:30 ਅਸੀਂ ਉੱਥੇ ਪਹੁੰਚ ਗਏ ਹਾਂ। ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਸੀ ਮਤਲਬ ਰਗਾਂ ਤੋਂ ਤਾਂਹ ਹੋ ਗਿਆ ਸੀ। ਜਾ ਕੇ ਇਹਦੇ ਪੇਟ ਤੇ ਮਾੜਾ ਜਿਹਾ ਹੱਥ ਮਾਰਿਆ ਤੇ ਉਹਦੇ ਨਾਸਾਂ ਚੋਂ ਲਹੂ ਵਗਣ ਡਿਆ ਪਿਆ ਤੇ ਹੁੜਕੜਾ ਜਿਹਾ ਆਇਆ ਤੇ ਉਸੇ ਵੇਲੇ ਖਤਮ। ਤੇ ਉਹ ਆਖਣ ਲੈ ਜਾਓ, ਅਸੀਂ ਆਹ ਕਿੱਥੇ ਲੈ ਜਾਈਏ? ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ, ਪੁਲਿਸ ਆਈ ਉੱਥੇ, ਉਹਨਾਂ ਤੇ ਕਾਰਵਾਈ ਕੀਤੀ ਹੈ 174 ਦਾ, 174 ਦੀ ਸਾਨੂੰ ਤਾਂ ਕਹਿਣ ਡਏ। ਹੁਣ ਪੋਸਟਮਾਸਟਰ ਹੋਣਾ, ਪੋਸਟਮਾਸਟਰ ਅੱਜ ਛੁੱਟੀ ਆ, ਕੱਲ ਨੂੰ ਸ਼ਾਇਦ ਛੁੱਟੀ ਆ, ਕੱਲ ਨਾ ਹੋਵੇ ਪਰਸੋਂ ਨੂੰ ਹੋਊਗਾ। ਕੀ ਆਉਂਦੀ ਉਹਦੇ ਵਿੱਚ ਰਿਪੋਰਟ, ਉਹਦੇ ਆਧਾਰ ਤੇ ਆਂਦੇ ਜੋ ਕੁਝ ਹੋਣਾ, ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ। ਮੁੰਡੇ ਦੀ ਉਮਰ 25 ਸਾਲ ਜੀ।
ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਮੁੰਡਾ?
ਪਹਿਲੇ ਨਸ਼ੇ ਦਾ ਆਦੀ ਸੀ ਜੀ। ਅੱਜ ਤੋਂ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ 'ਚ ਰੱਖਿਆ ਸੀ। ਹੁਣ ਇਹਨੂੰ ਤਕਰੀਬਨ 1.5-2 ਮਹੀਨੇ ਹੋ ਗਏ ਘਰ ਆਏ ਨੂੰ। ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ, 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ। ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ, ਉਹ ਬਿਲਕੁਲ ਡੈੱਡ ਹੋ ਗਿਆ।
ਤੇ ਬੱਚਾ ਇਹਦੇ ਨਹੀਂ ਆਉਣਾ। ਪਰ ਅਸੀਂ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਿਹਾ, ਜਿੱਦਾਂ ਤੁਸੀਂ ਮੁਹਿੰਮ ਚਲਾਈ, ਇਹਨੂੰ ਥੋੜੀ ਜਿਹੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਵਾਰ ਫੜ ਲੈਂਦੇ ਉਹਨੂੰ ਛੱਡੋ ਨਾ, ਜਾਂ ਉਹਦੀ ਜ਼ਮਾਨਤ ਨਾ ਹੋਵੇ, ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ, ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਰਿਹਾ ਵਾਂ। ਤੇ ਥੋੜੇ ਜੀ ਪਿੰਡਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਨਹੀਂ, ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ, ਦੋ ਦੋ ਟਾਈਮ, ਚਾਰ ਟਾਈਮ ਚੱਕਰ ਮਾਰੇ। ਜਿਹੜੇ ਨਸ਼ਈ ਆ, ਜਿਹੜੇ ਖਾਂਦੇ ਆ ਜਾਂ ਵੇਚਦੇ ਆ, ਉਹਨਾਂ ਨੂੰ ਫੜੇ, ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਸਰਕਾਰ ਨੂੰ ਮੰਗ ਕਰਦੇ ਆ। ਅੱਜ ਤੇ ਸਾਡਾ ਦੇ ਘਰ ਬਰਬਾਦ ਹੋ ਗਿਆ ਜੀ। ਤੇ ਅਸੀਂ ਜਿਹੜੇ ਆਉਣ ਵਾਲੀ ਦੂਜੀਆਂ ਪੀੜ੍ਹੀ, ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਆਪਣੇ ਬੱਚੇ ਬਚਾ ਲਓ, ਬਚਾ ਲਓ ਬੱਚੇ ਇਹਨਾਂ ਕੋਲ, ਨਸ਼ੇ ਵਾਲਿਆਂ ਕੋਲ ਬਚਾ ਲਓ। ਤੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਪੁਲਿਸ ਸਾਡੇ ਭੈਣ ਭਰਾ ਵਾ, ਲੇਕਿਨ ਇਹ ਸਾਡੀ ਮਦਦ ਕਰਨ, ਜ਼ਰੂਰ ਮਦਦ ਸਾਡੀ ਕਰਨ।
ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਕਿ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ। ਇਹ ਬੱਚੇ ਬੜੇ ਔਖੇ ਪਲਦੇ ਆ, ਬੜੇ ਔਖੇ ਮਿਲਦੇ ਆ। ਦੂਜੇ 25 ਸਾਲ ਦਾ, 26 ਸਾਲ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਲ ਜਾਣਾ, ਉਹ ਘਰ ਆਇਆਂ ਨੂੰ ਪੁੱਛਿਆ ਜਾ ਸਕਦਾ। ਬਹੁਤ ਮੰਦਭਾਗੀ ਇਹ ਘਟਨਾ ਹੋਈ ਆ। ਇਹੋ ਜਿਹੇ ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਜਿਹੜੇ ਨਸ਼ੇ ਆ, ਉਹਦੇ ਵਿਰੁੱਧ ਜਿਹੜੀ ਮੁਹਿੰਮ ਆ, ਇਹਨੂੰ ਬਹੁਤ ਸਖਤੀ ਤੌਰ ਤੇ ਵਰਤਣਾ ਚਾਹੀਦਾ ਜੀ।
ਕਰੀਬ ਕੋਈ 2:30 ਵਜੇ ਇੱਕ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ਸੁਖਜਿੰਦਰ ਸਿੰਘ, 26 27 ਸਾਲ ਉਮਰ ਹੈ ਉਹਦੀ, ਨਾਮ ਦਾ ਲੜਕਾ ਜਿਹੜਾ, ਉਹਦੀ ਮੌਤ ਹੋ ਗਈ ਹੈ। ਤੇ ਅਸੀਂ ਜਿਹੜਾ ਉਹਦੇ ਤਾਇਆ ਸੁਖਦੇਵ ਸਿੰਘ, ਉਹਦੇ ਬਿਆਨ ਆਪਾਂ ਕਲਮਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ, 194 BNSS ਦੇ ਤਹਿਤ ਕਾਰਵਾਈ ਕਰ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਆਉਣਗੇ, ਉਸੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਘਰ ਦੇ ਵਿੱਚ ਸੀ ਉਹ, ਇਹਦਾ ਕੋਈ ਦੋਸਤ ਸੀ ਉਹਦੇ ਘਰ ਦੇ, ਉਹ ਦੋਸਤ ਤੇ ਉਹ ਇਕੱਠੇ ਸੀਗੇ ਰਹਿੰਦੇ, ਤੇ ਉਸ ਘਰ 'ਚ ਸੀ, ਇਕੱਠੇ ਸੁੱਤੇ ਸੀ।